babushahi ਦੇਖ ਰਹੇ ਹੋ ਤੁਸੀਂ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਜਿਹੜਾ ਹੈਗਾ ਪਿਛਲੇ ਕਈ ਦਿਨਾਂ ਤੋਂ ਪੰਜਾਬ ਯੂਨੀਵਰਸਿਟੀ ਦੇ ਕੈਂਪਸ ਜਾਰੀ ਹੈ ਤੇ ਲਗਾਤਾਰ ਡਿਵੈਲਪਮੈਂਟਸ ਉਹਦੇ 'ਚ ਹੋ ਰਹੀਆਂ ਨੇ। ਕੱਲ੍ਹ ਇੱਕ ਵੱਡੇ ਪੱਧਰ ਤੇ ਮੀਟਿੰਗ PU ਬਚਾਓ ਮੋਰਚਾ ਦੇ ਸਟੂਡੈਂਟਸ ਵੱਲੋਂ ਹੋਰਾਂ ਜਥੇਬੰਦੀਆਂ ਦੇ ਆਗੂਆਂ ਨਾਲ ਮਿਲ ਕੇ ਕੀਤੀ ਗਈ ਹੈ ਤੇ ਅੱਜ ਦਾ ਦਿਨ ਬੜਾ ਅਹਿਮ ਹੈ ਕਿਉਂਕਿ ਅੱਜ ਜਿਹੜੇ ਪੰਜਾਬ ਯੂਨੀਵਰਸਿਟੀ ਦੇ VC ਨੇ, ਵਾਈਸ ਚਾਂਸਲਰ ਨੇ ਰੇਨੂ ਵਿਗ, ਉਹ Delhi 'ਚ ਗਏ ਨੇ। ਯੂਨੀਵਰਸਿਟੀ ਦੇ ਚਾਂਸਲਰ ਜਿਹੜੇ ਕਿ ਦੇਸ਼ ਦੇ ਵਾਈਸ ਪ੍ਰੈਜ਼ੀਡੈਂਟ ਨੇ, ਉਹਨਾਂ ਨੂੰ ਇਸ ਸਾਰੇ ਮੁੱਦੇ ਬਾਰੇ ਬਰੀਫ ਕਰਨ ਦੇ ਲਈ, ਜੋ ਮੰਗਾਂ ਨੇ ਇਸ ਮੋਰਚੇ ਦੀਆਂ ਉਹਦੇ ਬਾਰੇ ਜਾਣੂ ਕਰਵਾਉਣ ਦੇ ਲਈ ਤੇ ਉਸ ਮੀਟਿੰਗ ਨੂੰ ਕਿਵੇਂ ਦੇਖ ਰਹੇ ਨੇ, ਮੀਟਿੰਗ ਤੋਂ ਕੀ ਉਮੀਦਾਂ ਨੇ ਸਟੂਡੈਂਟਸ ਨੂੰ ਤੇ ਕੱਲ੍ਹ ਦੀ ਮੀਟਿੰਗ 'ਚ ਜਿਹੜੇ ਫੈਸਲੇ ਲਏ ਗਏ ਨੇ ਅੱਗੇ ਯੂਨੀਵਰਸਿਟੀ ਨੂੰ ਬੰਦ ਕਰਨ ਦੇ ਹੋਣ ਜਾਂ BJP ਦਫ਼ਤਰਾਂ ਦੇ ਘਿਰਾਓ ਕਰਨ ਬਾਰੇ ਹੋਣ, ਸੋ ਉਹਨਾਂ ਬਾਰੇ ਹੁਣ ਕੀ ਸਟੈਂਡ ਹੈ ਇਸ PU ਬਚਾਓ ਮੋਰਚੇ ਦਾ, ਉਹ ਗੱਲਬਾਤ ਕਰ ਜੀ। ਬਈ ਕੱਲ੍ਹ ਜਿਹੜਾ ਬੜਾ ਅਹਿਮ ਦਿਨ ਸੀਗਾ PU ਬਚਾਓ ਮੋਰਚਾ ਦਾ, ਜਿਹੜੀ ਜਥੇਬੰਦੀਆਂ ਦੀ ਮੀਟਿੰਗ ਹੋਈ, ਕੀ ਉਹਦੇ 'ਚ ਸੋਚਿਆ ਤੇ ਹੁਣ ਦੀ ਪ੍ਰੈਜ਼ੈਂਟ ਸਿਚੁਏਸ਼ਨ ਕੀ ਹੈ?
ਪ੍ਰੈਜ਼ੈਂਟ ਸਿਚੁਏਸ਼ਨ ਅੱਜ ਜੀ ਇਹ ਜਿਹੜਾ SVC ਹੈ, ਸੈਕਟਰੀ ਟੂ VC ਤੇ ਰਜਿਸਟਰਾਰ ਨੇ, ਉਹ Delhi ਗਏ ਹੋਏ ਨੇ ਜੀ। ਉਹਨਾਂ ਨੇ ਕੱਲ੍ਹ ਇੱਕ ਵੀਡੀਓ ਪਾ ਕੇ ਸਾਨੂੰ ਦੱਸਿਆ ਕਿ ਜਿਹੜੀ ਅੱਜ ਉਹਨਾਂ ਦੀ ਮੀਟਿੰਗ ਹੈ ਧਰਮਿੰਦਰ ਪ੍ਰਧਾਨ ਨਾਲ ਤੇ ਜਿਹੜਾ ਚਾਂਸਲਰ ਆਫਿਸ 'ਚ, ਕਿ ਉਹ ਪਾਰਟਿਕੂਲਰਲੀ ਇਸੇ ਮਸਲੇ ਤੇ ਅਪਰਾਈਜ਼ ਕਰਾਉਣ ਗਏ ਨੇ ਜਿਹੜਾ ਵੀ ਮਤਲਬ ਸੈਨੇਟ ਦਾ ਚੱਲ ਰਿਹਾ ਕਿ ਛੇਤੀ ਸੈਨੇਟ ਦੀਆਂ ਚੋਣਾਂ ਹੋਣ, ਇਹਦੇ ਵਾਸਤੇ ਉਹ ਕੋਸ਼ਿਸ਼ ਕਰਨਗੇ। ਉਹਨਾਂ ਨੇ ਵੀਡੀਓ ਪਾ ਕੇ ਦੱਸਿਆ। ਦੂਸਰਾ, ਕੱਲ੍ਹ ਕਿਸਾਨ ਜਥੇਬੰਦੀਆਂ ਨਾਲ ਅਤੇ ਬਾਕੀ ਜਿਹੜੀਆਂ ਹੋਰ ਜਨਤਕ ਜਮਹੂਰੀ ਜਥੇਬੰਦੀਆਂ ਨਾਲ ਮੀਟਿੰਗ ਹੋਈ ਸੀਗੀ ਜੀ। ਉਹ 'ਚ ਇੱਕ ਤਾਂ 26 ਦੀ ਕਾਲ ਫਾਈਨਲ ਹੋਈ ਹੈ ਜੀ ਕਿ ਜੇ 25 ਤੱਕ ਨਹੀਂ ਆਉਂਦਾ ਤਾਂ 26 ਨੂੰ ਯੂਨੀਵਰਸਿਟੀ ਬੰਦ ਦੀ ਇੱਕ ਕਾਲ ਆ ਜੀ।
ਠੀਕ ਹੈ।
ਉਹ ਅਸੀਂ ਕਰਾਂਗੇ ਜੀ। ਉਹਦੇ ਤੋਂ ਬਿਨਾਂ ਇੰਨਾ ਕੁ ਜੀ, ਕੁਛ ਜਿਹੜੀਆਂ ਕੋਆਰਡੀਨੇਸ਼ਨ ਦੀਆਂ ਦਿੱਕਤਾਂ ਸਾਨੂੰ ਆ ਰਹੀਆਂ ਸੀਗੀਆਂ, ਉਹਦੇ ਰਿਗਾਰਡਿੰਗ ਉਹਨਾਂ ਨਾਲ ਚਰਚਾ ਹੋਈ ਹੈ ਜੀ। ਪਹਿਲੇ 10 ਦੇ ਪ੍ਰੋਗਰਾਮ ਦੌਰਾਨ ਕਾਫੀ ਸਾਰੀਆਂ ਸਮੱਸਿਆਵਾਂ ਕੋਆਰਡੀਨੇਸ਼ਨ ਦੀਆਂ ਆਈਆਂ, ਕਿਉਂਕਿ ਸਾਡਾ ਉਸ ਪੱਧਰ ਦਾ ਕੋਈ ਤਜਰਬਾ ਨਹੀਂ ਹੈਗਾ। ਉਹਨਾਂ ਦਾ ਵੱਡਾ ਇੱਕ ਤਜਰਬਾ ਵੀ ਹੈ, ਐਡੇ ਮੋਰਚੇ ਵੀ ਉਹਨਾਂ ਨੇ ਚਲਾਏ ਨੇ, ਤਾਂ ਉਹਨਾਂ ਨੇ ਆਪਣੇ ਵਿਚਾਰ ਸਾਂਝੇ ਕਰੇ ਕਿ ਕੀ ਕਿਵੇਂ ਕਰਿਆ ਜਾ ਸਕਦਾ। ਉਹਨਾਂ ਦੇ ਕੁਝ ਓਪੀਨੀਅਨ ਨੇ ਜਿਹੜੇ ਅੱਜ ਅਸੀਂ ਆਪਣੀ ਮੀਟਿੰਗ 'ਚ ਵਿਚਾਰ ਕੇ ਉਹਨਾਂ ਦੇ ਕੀ ਕੀ ਕਰਨ ਦੀ ਲੋੜ ਆ, ਉਹ ਕਰਾਂਗੇ। ਬੇਸਿਕਲੀ ਤਾਂ ਇਸੇ ਦੇ ਇਰਦ ਗਿਰਦ ਰਹੀ। ਦੂਜਾ, ਉਹਨਾਂ ਨੂੰ ਅਪਡੇਟ ਦਿੱਤੀ ਕਿ 10 ਤੋਂ ਲੈ ਕੇ ਹੁਣ ਤੱਕ ਕੀ ਕਿਵੇਂ ਹੋਇਆ, ਕਿੱਥੇ ਕੀ ਗੱਲਬਾਤ ਹੋ ਰਹੀ ਹੈ ਜੀ। 26 ਦੀ ਕਾਲ ਆ ਤੇ ਬਾਕੀ ਅੱਜ ਇੰਤਜ਼ਾਰ ਕਰ ਰਹੇ ਹਾਂ ਜੀ ਕਿ ਜਦੋਂ ਹੀ ਇਹਨਾਂ ਦਾ ਕੁਝ ਆਉਂਦਾ ਤਾਂ ਇਹ ਦੱਸਦੇ ਨੇ ਕੀ ਅੱਜ ਦੀ ਮੀਟਿੰਗ 'ਚ ਹੁੰਦਾ।
ਪਰ ਜਿਹੜੀ ਵੀਡੀਓ ਪਾਈ ਹੈ ਉਸ ਨੂੰ ਇਸ ਤਰ੍ਹਾਂ ਦੇ ਨਾਲ ਪ੍ਰੈਜ਼ੈਂਟ ਕੀਤਾ ਜਾ ਰਿਹਾ ਕਿ ਅਥਾਰਟੀਜ਼ ਜਿਹੜੀ ਹੈ ਉਹ ਤੁਹਾਡੀਆਂ ਮੰਗਾਂ ਨੂੰ ਲੈ ਕੇ ਬਹੁਤ ਸੀਰੀਅਸ ਹੈ, ਪਰ ਜਿਹੜਾ ਮੋਰਚਾ ਹੈਗਾ ਉਹ ਜਾਣਬੁੱਝ ਕੇ ਜਾਂ ਤਾਂ ਉਸ ਤਰ੍ਹਾਂ ਦੇ ਨਾਲ ਉਹ ਪਿੱਛੇ ਨਹੀਂ ਹਟ ਰਹੇ ਜਾਂ ਸਟੈਪ ਡਾਊਨ ਨਹੀਂ ਕਰ ਰਹੇ।
ਨਹੀਂ, ਜਾਣ ਬੁੱਝ ਕੇ ਕੀ ਮੋਰਚਾ ਪਿੱਛੇ ਮੰਗ ਤਾਂ ਇੱਕ ਹੀ ਹੈ ਜੀ। ਮੰਗਾਂ ਨੂੰ ਲੈ ਕੇ ਸੀਰੀਅਸ ਹੋਣ ਦੀ ਗੱਲ ਥੋੜੀ ਦੇਖੋ ਸਮਝ ਤੋਂ ਪਰੇ ਆ। ਇੱਕੋ ਮੰਗ ਆ, ਸ਼ਡਿਊਲ ਜਾਰੀ ਕਰੋ, ਜਾਰੀ ਕਰੋ, ਮੋਰਚਾ ਉੱਠ ਜਾਊਗਾ। ਇੰਨੀ ਕੁ ਗੱਲ ਆ ਜੀ। ਉਹਦੇ ਵਿੱਚ ਵਿਚਾਲੇ ਤਾਂ ਕੁਛ ਹੈ ਹੀ ਨਹੀਂ ਵੀ ਮੋਰਚਾ ਜੋ ਮਰਜ਼ੀ ਕਹੇ ਨਹੀਂ ਕਹੇ ਦਾ ਮਸਲਾ ਹੀ ਨਹੀਂ। ਬਹੁਤ ਕਲੀਅਰ ਆ, ਇੱਕ 1 ਪੁਆਇੰਟ ਡਿਮਾਂਡ ਆ ਕਿ ਸੈਨੇਟ ਚੋਣਾਂ ਦਾ ਸ਼ਡਿਊਲ ਅਨਾਉਂਸ ਕਰੋ। ਜਦੋਂ ਤੱਕ ਉਹ ਅਨਾਉਂਸ ਨਹੀਂ ਹੁੰਦਾ, ਉਦੋਂ ਤੱਕ ਉਹ ਉਹਨਾਂ ਦੇ। ਹੁਣ ਕਮਾਲ ਦੀ ਗੱਲ ਆ ਜੀ, ਕਿਸੇ ਮੀਟਿੰਗ 'ਚ ਉਹਨਾਂ ਵੱਲੋਂ ਕਿਸੇ ਡੇਟ ਦਾ ਹਾਲੇ ਤੱਕ ਕੋਈ ਇੰਸ਼ੋਰੈਂਸ ਨਹੀਂ ਦਿੱਤਾ ਗਿਆ। ਹਾਲੇ ਤੱਕ ਇੱਕ ਵੀ ਮੀਟਿੰਗ 'ਚ ਨਾ ਵਾਈਸ ਚਾਂਸਲਰ ਵੱਲੋਂ, ਨਾ ਰਜਿਸਟਰਾਰ ਵੱਲੋਂ, ਨਾ ਕਿਸੇ SVC ਵੱਲੋਂ, ਨਾ ਉਹਨਾਂ ਵੱਲੋਂ ਬਣਾਈ ਕਮੇਟੀ ਵੱਲੋਂ। ਜਦੋਂ ਅਸੀਂ ਉਹਨਾਂ ਨੂੰ ਪੁੱਛਦੇ ਹਾਂ ਕਿ ਕੀ ਉਹ ਫੰਡਾਮੈਂਟਲੀ ਇੱਕ ਡੇਟ ਤੇ ਪੁਆਇੰਟ ਆਊਟ ਕਰ ਸਕਦੇ ਨੇ ਕਿ ਇਦੋਂ ਤੱਕ ਸ਼ਡਿਊਲ ਆ ਜਾਊਗਾ, ਉਹਨਾਂ ਵੱਲੋਂ ਇਹੋ ਜਿਹਾ ਕੁਝ ਨਹੀਂ ਕਰਿਆ।
ਤੇ ਲੱਗਦਾ ਵੀ ਪ੍ਰੈਸ਼ਰ ਬਣਦਾ, ਜਿਵੇਂ ਵੱਡੇ ਪੱਧਰ ਤੇ ਮੀਟਿੰਗ ਹੋਈ, ਉਹਦਾ ਕਿਤੇ ਨਾ ਕਿਤੇ ਡਰ ਇਹਨਾਂ ਨੂੰ ਹੈਗਾ?
ਦੇਖੋ, ਡਰ ਤਾਂ ਹੈਗਾ ਹੀ ਹੈ ਜੀ, ਤਾਂ ਹੀ ਜ਼ੋਰ ਲਾ ਰਹੇ ਨੇ, ਪਰ ਉਹ ਤੋਂ ਪਹਿਲਾਂ ਜ਼ੋਰ ਉਹ ਇਹ ਤੇ ਲਾ ਰਹੇ ਨੇ ਕਿ ਮੋਰਚਾ ਅਸੀਂ ਡਿਸਮੈਂਟਲ ਕਿਵੇਂ ਕਰ ਦਈਏ, ਉਲਝਾ ਕਿਵੇਂ ਦਈਏ। ਘੱਟ ਜ਼ੋਰ ਲਾ ਰਹੇ ਨੇ ਹਲੇ। ਸਾਨੂੰ ਲੱਗਦਾ ਵੀ ਜਾਂ ਤਾਂ ਫਿਰ ਸਾਡੇ ਜ਼ੋਰ 'ਚ ਕੋਈ ਕਮੀ ਰਹਿ ਰਹੀ ਹੋਣੀ। ਦੇਖਦੇ ਹਾਂ ਹਲੇ ਕੀ ਬਣਦਾ ਜੀ।